ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਬੁੱਢਾ ਸਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਦੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸਤਿਗੁਰ ਜੀ ਦੀ ਸਾਜੀ ਨਮਾਜ਼ੀ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਸਤਿਗੁਰ ਦੀ ਹਜ਼ੂਰੀ ਦੇ ਬੈਠੇ ਹੋ ਆਓ ਜਿਨੇ ਘਰਾਂ ਵਿੱਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਜਿਨੇ ਇੱਥੇ ਸਤਿਗੁਰ ਦੀ ਹਜ਼ੂਰੀ ਦੇ ਬੈਠੇ ਹੋ ਸਤਿਗੁਰ ਦੇ ਪਿਆਰ ਸਤਿਗੁਰ ਦੇ ਸਤਕਾਰ ਵਿੱਚ ਦਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਨਾਲ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਵਤੇ ਬਲਾਓ ਪਿਆਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸ਼ਾਮ ਵਦੇਸ਼ਾਂ ਦੇ ਵਿੱਚ ਸੰਗਤਾਂ ਜੁਗੋ ਜੁਗ ਅਟਲ ਧਨ ਧਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਸਤ ਸੰਗਿਓ ਰਾਂਗਸਰ ਦੀ ਇਹ ਪਵਿੱਤਰ ਧਰਤੀ ਹੈ ਜਿੱਥੇ ਸਤਗੁਰੂ ਜੀ ਨੇ ਆਪ ਸਾਰੀ ਬਾਣੀ ਇੱਕ ਜਗ ਦੇ ਇਕੱਤਰ ਕਰਕੇ ਭਾਈ ਗੁਰਦਾਸ ਜੀ ਦੇ ਕੋਲੋਂ ਇਹ ਸਾਰੀ ਗੁਰਬਾਣੀ ਆਦਿ ਗ੍ਰੰਥ ਦੇ ਵਿੱਚ ਸਾਰੀ ਬਾਣੀ ਲਿਖਾਈ। ਇੱਕ ਗ੍ਰੰਥ ਤਿਆਰ ਹੋ ਗਿਆ ਜਿਹਨੂੰ ਉਸ ਵੇਲੇ ਆਦਿ ਗ੍ਰੰਥ ਸਹਿਜ ਦਾ ਨਾਮ ਦਿੱਤਾ ਗਿਆ। ਕਿਉਂ? ਉਦੋਂ ਗੁਰੂਤਾ ਗੱਦੀ ਅਜੇ ਨਹੀਂ ਮਿਲੀ ਸਤਿਗੁਰੂ ਨੂੰ। ਜਦੋਂ ਸਤਿਗੁਰੂ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਸਾਰੀ ਬਾਣੀ ਇੱਕ ਜਗ੍ਹਾ ਤੇ ਲਿਖਵਾ ਰਹੇ ਨੇ। ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ? ਸਤਸੰਗਿਓ ਉਸ ਵੇਲੇ ਕਈ ਗੁਰੂ ਘਰ ਦੇ ਦੁਖੀ ਕਈ ਗੁਰੂ ਘਰ ਦੇ ਵਿਰੋਧੀ ਉਹਨਾਂ ਨੇ ਆਪਣੀ ਕੱਚੀ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਜੀ ਦੇ ਨਾਮ ਦੀ ਮੋੜ ਲਗਾ ਦੇਣੀ ਸ਼ਾਇਦ ਕਈ ਨਾ ਸਮਝੇ ਹੋਣਾ ਅੱਜ ਪੰਜਾਬ ਦੀਆਂ ਟਰਾਲੀਆਂ ਪੰਜਾਬ ਦੇ ਟਰੱਕਾਂ 'ਤੇ ਮਗਰ ਇੱਕ ਲਾਈਨ ਲਿਖੀ ਹੁੰਦੀ ਹੈ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਕਈ ਵਾਰ ਕਈ ਜੋ ਸੁਸਾਇਟੀਆਂ ਨੇ ਉਹਨਾਂ ਦੇ ਭੈਣਾ ਇਹ ਸ਼ਬਦ ਵੀ ਬੋਲਦੀਆਂ ਨੇ ਪਰ ਇਹ ਗੁਰਮੁਖੋ ਕੱਚੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਾਣੀ ਨਹੀਂ ਹੈ ਇੱਕ ਹੋਰ ਲਾਈਨ ਲਿਖੀ ਹੁੰਦੀ ਹੈ ਨਾਨਕ ਨੀਵਾ ਜੋ ਚਲੈ ਲਗੇ ਨ ਤਤੀ ਵਾਉ ਇਹ ਵੀ ਕੱਚੀ ਬਾਣੀ ਹੈ ਉਹਨਾਂ ਨੇ ਗੁਰਬਾਣੀ ਦੇ ਮਿਲਾਵਟ ਇਸ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ ਫਿਰ ਸਤ ਗੁਰ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ ਤਾਂ ਕਿ ਮੇਰਾ ਸਿੱਖ ਭਲੀਖਾਣਾ ਖਾ ਸਕੇ ਜਦੋਂ ਸਤਗੁਰੂ ਜੀ ਗੁਰਬਾਣੀ ਲਿਖਾ ਰਹੇ ਨੇ ਚਾਰ ਸਰੀਰ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ ਆ ਕੇ ਬੇਨਤੀ ਕਰਦੇ ਨੇ اے ਗੁਰੂ ਅਰਜਨ ਦੇ ਪਿਤਾ ਜੀ ਸਾਨੂੰ ਪਤਾ ਲੱਗਾ ਇੱਕ ਤੁਸੀਂ ਸਾਜਾ ਗ੍ਰੰਥ ਤਿਆਰ ਕਰ ਰਹੇ ਹੋ ਸੰਸਾਰ ਦੇ ਭਲੇ ਵਾਸਤੇ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ ਕਿਰਪਾ ਕਰੋ ਇਸ ਗ੍ਰੰਥ ਦੇ ਵਿੱਚ ਸਾਡੀ ਰਚਨਾ ਵੀ ਦਰਜ ਕਰਦੇ ਹੋ ਜਿੱਥੇ ਤੁਸੀਂ ਬਾਕੀ ਗੁਰੂ ਪਾਤਸ਼ਾਹ ਜੀ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਦਰਜ ਕਰ ਰਹੇ ਹੋ ਉੱਥੇ ਕਿਰਪਾ ਕਰੋ ਸਾਡੀ ਰਚਨਾ ਵੀ ਦਰਜ ਕਰਦੇ ਹੋ ਵਿੱਚ ਤੇ ਉਸ ਵੇਲੇ ਗੁਰੂ ਅਰਜਨ ਦੇਵ ਪਤਾ ਜੀ ਆਖ ਲਗੇ ਭਾਈ ਤੁਸੀਂ ਆਪਣੀ ਰਚਨਾ ਸਾਨੂੰ ਸੁਣਾਓ ਜੇ ਤੁਹਾਡੀ ਰਚਨਾ ਗੁਰਮਤਿ ਦੀ ਕਿਸਮਤੀ ਤੇ ਪੂਰੀ ਉੱਤਪੀ ਹੋਵੇਗੀ ਨਾ ਫਿਰ ਅਸੀਂ ਤੁਹਾਡੀ ਰਚਨਾ ਵੀ ਦਰਦ ਕਰ ਦਵਾਂਗੇ ਉਹ ਚਾਰ ਕੌਣ ਸਨ ਕਾਨਾ ਪੀਲੂ ਸ਼ੱਜੂ ਤੇ ਸਾਹ ਹੁਸੈਨ ਜਦੋਂ ਇਹਨਾਂ ਚਵਾਨਾਂ ਨੇ ਆਪੂ ਆਪਣੀ ਰਚਨਾ ਸੁਣਾਈ ਕਿਸੇ ਦੀ ਰਚਨਾ ਦੇ ਵਿੱਚ ਔਰਤ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਹੋਮੇ ਦੇ ਬੋਲ ਸਨ ਕਿਸੇ ਦੀ ਰਚਨਾ ਦੇ ਵਿੱਚ ਸੰਸਾਰ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਧੀਆਂ ਨੂੰ ਮੰੰਦਾ ਆਖਿਆ ਸੀ ਉਸ ਵੇਲੇ ਗੁਰੂ ਅਰਜਨ ਦੇਵ ਪਤਨ ਚਾਰਾਂ ਨੂੰ ਪਿੱਛੇ ਕਰ ਦਿੱਤਾ ਆਖਿਆ ਤੁਹਾਡੀ ਰਚਨਾ ਗੁਰਦਵੰਦ ਦੀ ਕਸਵੱਟੀ ਤੇ ਖੜੀ ਨਹੀਂ ਉਤਰਦੀ ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ ਇਹ ਗੁਰਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾਣ ਇੱਥੇ ਤਾਂ ਔਰਤ ਨੂੰ ਵਡਿਆਈ ਦਿੱਤੀ ਗਈ ਹੈ ਇੱਥੇ ਤਾਂ ਔਰਤ ਦਾ ਸਤਿਕਾਰ ਕੀਤਾ ਗਿਆ ਹੈ ਹੁਣ ਕਿਸੇ ਦੀ ਨੱਚਣਜ ਹੌਮੀ ਦੇ ਬੋਲ ਨੇ ਉਹੀ ਰੇ ਮਨ ਉਹੀ ਰੇ ਜੱਖੋ ਸਿਮਰੇ ਦੇਵੀ ਦੇਵਾ ਮੈਂ ਉਹੀ ਆ ਜਿੰਨੂੰ ਉਸ ਦੇਵੀ ਦੇਵਤੇ ਵੀ ਸਮਰਦੇ ਨੇ ਗੁਰਅਰਜਨ ਦੇ ਪਿਤਾ ਜੀ ਕਹਿੰਦੇ ਇੱਥੇ ਤਾਂ ਮਹਾਪੁਰਖ ਭਗਤ ਰਵੀਦਾਸ ਜੀ ਵਰਗੇ ਇਹ ਕਹਿੰਦੇ ਨੇ ਜਬ ਹਮ ਹੋਤੇ ਤਬ ਤੂੰ ਨਹੀਂ ਅਬ ਤੂੰ ਹੀ ਮੈਂ ਨਹੀਂ ਇੱਥੇ ਤਾਂ ਇਹ ਆਵਾਜ਼ ਹੋਜੀ ਹੰਕਾਰੀਆਂ ਨਿਤਕਾ ਪਿੱਠ ਦਿਓ ਨਾਮ ਦਿਓ ਮੁਖ ਲਾਇਆ ਸਤਬੂਨੇ ਚਾਰੇ ਨੂੰ ਪਿੱਛੇ ਕਰਤਾ ਇਹ ਚਾਰੇ ਕਵੀ ਨਾਰਾਜ਼ ਹੋ ਕੇ ਚਲੇ ਗਏ हे ਗੁਰੂ ਅਰਜਨ ਦੇ ਪਿਤਾ ਜੀ ਤੋ ਹੱਥੋਂ ਸਦਕੇ ਜਾਈਏ ਤੋ ਹੱਥੋਂ ਭਲੇ ਹਾਰੇ ਜਾਈਏ ਬੇਸ਼ੱਕ ਇਹ ਚਾਰੇ ਕਵੀ ਨਾਰਾਜ਼ ਹੋ ਗਏ ਪਰ ਤੁਸੀਂ ਸੰਧਾਨ ਤਾ ਸਮਝਾਉਂਤਾ ਨਹੀਂ ਕੀਤਾ ਫੇ 1604 ਦੇ ਵਿੱਚ ਰਾਮ ਸਰ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ ਆਦ ਗੰਸਾ ਦਾ ਸਰੂਪ ਸੀਸ ਤੇ ਸਜਾਇਆ ਗੁਰ ਅਰਜਨ ਦੇਵ ਜੀ ਚੌਰ ਸਾਹਿਬ ਕਰਦੇ ਨੇ ਸੰਗਤਾਂ ਨਾਮ ਜਪਦੀਆਂ ਜਪਦੀਆਂ ਹਰਮੰਦਰ ਸਾਹਿਬ ਵੱਲ ਜਾ ਰਹੀਆਂ ਨੇ ਕੋਈ ਸੰਗਤ ਗੁਰਬਾਣੀ ਦਾ ਕੀਰਤਨ ਕਰ ਰਿਹਾ ਹੈ ਕੋਈ ਨਾਮ ਜਪ ਰਿਹਾ ਹੈ ਆਓ 2 ਮਿੰਟ ਅਸੀਂ ਵੀ ਗੁਰਮੁਖਵਾਂ ਹਾਜ਼ਰੀ ਲਗਾਈਏ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਾਰੀ ਸੰਗਤ ਆਓ 2 ਮਿੰਟ ਪਿਆਰ ਦੇ ਵਿੱਚ ਹਾਜ਼ਰੀ ਲਗਾਈਓ ਜੀ ਸਤਿਨਾਮ ਵਾਹਿਗੁਰੂ ਸਤਿਨਾਮ Saturday, कीर्तन ਪਹੁੰਚਿਆ ਸਤਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਬਾਬਾ ਵੱਡਾ ਸੈ ਨੂੰ ਇਸ਼ਾਰਾ ਕੀਤਾ ਵੱਡਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਨੇ ਸਭ ਪੰਥ ਉਸ ਵੇਲੇ ਉਕਰਨਾ ਮਾਇਆ ਸੁਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਵਾ ਹਰ ਕੰਮ ਕਰਾਵਣ ਆਇਆ ਰਾਮ ਸਤਗੁਰੂ ਦੀ ਇਲਾਹੀ ਬਾਣੀ ਦਾ ਉਪਰੰਤ ਕੀਰਤਨ ਹੋਇਆ ਸ਼ਾਮ ਨੂੰ ਸੋਧ ਰਹਿਣ ਦਾ ਪਾਠ ਹੋਇਆ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸਤਗੁਰ ਦਾ ਸੁਖ ਅਸਨ ਜਿੱਥੇ ਅਜੇ ਅਕਾਲ ਤਖਤ ਹੈ ਸੁਖ ਅਸਨ ਹੁੰਦਾ ਹੈ ਗੁਰਦੁਆਰਾ ਕੋਠਾ ਸਾਹਿਬ ਉੱਥੇ ਸਤਗੁਰ ਦਾ ਸੁਖ ਅਸਨ ਜਤਿੜੇ ਹੋਇਆ ਨਾ ਰਾਤ ਨੂੰ ਤੇ ਕੁਝ ਸਿੱਖ ਆਖ ਲੈ ਕੇ ਸਤਗੁਰੂ ਜੀ ਕੋਲ ਤੁਹਾਡਾ ਪਲੰਗ ਢਾ ਦਈਏ ਇੱਕ ਪਲੰਗ ਤੇ ਸਤਿਗੁਰੂ ਦਾ ਸੁੱਖ ਆਸਣ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਖ ਲਗੇ ਸਤਿਗੁਰੂ ਕੋਲ ਤੁਹਾਡਾ ਪਲੰਗ ਢਾਹ ਦिए ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਨਹੀਂ ਅਸੀਂ ਗੁਰਬਾਣੀ ਦਾ ਸਤਕਾਰ ਕਰਨਾ ਹੈ ਗੁਰਥੀ ਪਰਮੇਸ਼ਰ ਦਾ ਥਾਨ ਸਾਡਾ ਆਸਣ ਅਧ ਜਮੀਨ ਤੇ ਲਾ ਦਿਓ ਥੱਲੇ ਸਿੱਖਾਂ ਨੇ ਚਾਦਰ ਵਿਛਾਤੀ ਗੁਰਮਖੋ ਸਤਿਗੁਰ ਜਮੀਨ ਤੇ ਹੀ ਆਰਾਮ ਕੀਤਾ ਸਤਿਗੁਰ ਜੀ ਨੇ ਅੱਜ ਵੀ ਤੁਸੀਂ ਅਕਾਲ ਤਖਤ ਚਲੇ ਜਾਓ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਹੁੰਦਾ ਹੈ ਥੱਲੇ ਪਲੰਘ ਦੇ ਵਿੱਚੋ ਚਿੱਟੀ ਚਾਦਰ ਵਿਸ਼ੀ ਹੁੰਦੀ ਹੈ ਭਾਵਨਾ ਵਾਲੇ ਫਿਰ ਦਰਸ਼ਨ ਚੜ੍ਹਦੇ ਨੇ ਅੱਜ ਵੀ ਗੁਰੂ ਅਰਜਨ ਦੇਵ ਜੀ ਦੀ ਥੱਲੇ ਆਰਾਮ ਕਰੇ ਨੇ ਵਿਰਾਜਮਾਨ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਵੇਖੋ ਸਤਿ ਨੇ ਆਖਿਆ ਸਿੱਖੋ ਗੁਰਬਾਣੀ ਦਾ ਸਿਕਾਰਡ ਕਰਨਾ ਹੈ ਤੂੰ ਸ਼ਬਦ ਨਾਲ ਜੁੜਨਾ ਹੈ ਤੁਸੀਂ ਭਾਗਾਂ ਵਾਲਿਓ ਜੇ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਦੇਰੀ ਧਰਤੀ ਤੇ ਪਉਂਦੇ ਨੇ ਉੱਥੇ ਸਤਿਗੁਰ ਦੀ ਆਖਦੇ ਨੇ ਭਾਈ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਿੱਖਾਂ ਨੇ ਹੱਥ ਜੋੜ ਲਿਆ ਸਤਿਗੁਰ ਸਾਡਾ ਗੁਰੂ ਕੌਣ ਹੋਵੇਗਾ ਉਸ ਵੇਲੇ ਗੁਰਮੁਖ ਜੋ ਸਤ ਗੁਰ ਨੇ ਆਖਿਆ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਭਾਗਾ ਵਾਲਿਓ ਕੁਝ ਸਿੱਖ ਥੋੜਾ ਜਿਹਾ ਉਦਾਸ ਹੋ ਗਏ ਆਖਣਗੇ ਸਤ ਗੁਰ ਜਿਵੇਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਕੁਝ ਗੱਲ ਪੁੱਛਣੀ ਸੀ ਤੁਹਾਨੂੰ ਅਸੀਂ ਪੁੱਛਦੇ ਆ ਤੁਹਾਨੂੰ ਬੇਨਤੀ ਨੂੰ ਸਵਾਲ ਕਰਦੇ ਆ ਤੁਸੀਂ ਵੀਰ ਕਿਰਪਾ ਕਰਕੇ ਜਵਾਬ ਦਿੰਦੇ ਹੋ ਸੋਝੀ ਦਿੰਦੇ ਹੋ ਸਤਿਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਗੱਲਾਂ ਕਰਾਂਗੇ ਤੁਸੀਂ ਸਾਡੀ ਅਗਵਾਈ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਸਾਡੀ ਕਿਵੇਂ ਅਗਵਾਈ ਕਰਨਗੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖੋ ਖਰਾਬੀ ਸਾਡੀ ਦੇਖ ਬਣਾਓ ਅਰਦਾਸ ਕਰੋ ਫਿਰ ਸਤਿਗੁਰੂ ਕੋਲ ਹੁਕਮਨਾਮਾ ਲਓ ਸਤਿਗੁਰੂ ਤੁਹਾਨੂੰ ਜਵਾਬ ਦੇਣਗੇ ਪਸਿਕ ਕਨੈਕਟਾਂ ਦਾ ਚਲ ਦੇਖ ਤਿਆਰ ਕੀਤੀ ਅਰਦਾਸ ਹੋਈ ਜਦੋਂ ਹੁਕਮਨਾਮਾ ਲਿਆ ਨਾ ਮਾਰੂ ਮਹੱਲਾ ਪੰਜਵਾ ਖੁੱਲਿਆ ਕਰਨ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ ਸੰਤ ਥਾਕਾ ਪਾਏ ਬਿਸਰਾਮ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਮੁਰਖ ਵਧਾਤਾ ਸੰਤਨ ਕੀ ਸ਼ਰਨਾਈ ਇਸੇ ਹੁਕਮਨਾਮੇ ਦੀਆਂ ਪੰਕਤੀਆਂ ਨੇ ਜਦ ਇਹ ਪੰਕਤੀਆਂ ਆਈਆਂ ਸਿੱਖਾਂ ਦੇ ਜਿਹੜੇ ਦੇ ਰੌਣਕ ਆ ਗਈ ਕਿਹੜੀ ਬੰਕਤੀ ਸਤ ਹਜੂਰ ਹਾਜ਼ਰ ਹੈ ਨਾજર ਕਤੇ ਨਾ ਭਇਓ ਦੁਰਾਈ ਬੋਲੋ ਸਾਧਾ ਹਜੂਰ ਹਾਜ਼ਰ ਹੈ ਨਾજર ਕਤੇ ਨਾ ਭਇਓ ਦੁਰਾਈ ਈ ਸੋ ਨਿਹਾਲ ਸਾਧ ਜੀ ਅਸਤਾਨ ਦਾ ਸਿੱਖਾਂ ਦੇ ਚੀਰੇ ਤੇ ਰੌਣਕ ਆ ਗਈ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਾਰੇ ਕਹਿੰਦੇ ਉਹ ਭਾਈ ਗੁਰਸਿੱਖੋ ਜਦ ਤੱਕ ਮੇਰਾ ਸਿੱਖ ਕੁਰਬਾਨੀ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਸਤਿ ਮੇਰਾ ਸਿੱਖ ਗੁਰਬਾਣੀ ਨਾਲ ਜੁੜਿਆ ਰਹੇਗਾ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਤੁਹਾਡੀ ਅਗਵਾਈ ਤਨਤਨ ਗੁਰੂ ਗ੍ਰੰਥ ਸਾਹਿਬ ਜੀ ਕਰਨਗੀ ਫਿਰ ਸਮੇ ਸਮੇਂ ਦੇ ਸਤਿਗੁਰੂ ਗ੍ਰੰਥ ਸਾਹਿਬ ਨੇ ਅਗਵਾਈ ਕੀਤੀ 10 ਅਪ੍ਰੈਲ 1730 ਦੇ ਵਿੱਚ ਮਸਾਖੀ ਵਾਲੇ ਦਿਨ ਹਰਮੰਦਰ ਸਾਹਿਬ ਇਕੱਠ ਹੋਇਆ ਮਿਸਲਾਂ ਦੇ ਸਰਦਾਰ ਵੀ ਇਕੱਠੇ ਉੱਤੇ ਹੋਏ ਕਸੂਰ ਤੋਂ ਇੱਕ ਬ੍ਰਾਹਮਣ ਹੁੰਦਾ ਹੋਇਆ ਆਉਂਦਾ ਹੈ ਆ ਕੇ ਖਾਲਸੇ ਦੇ ਚਰਨਾਂ 'ਚ ਦੋਵੇਂ ਹੱਥ ਧੁਰ ਕੇ ਬੇਨਤੀ ਕਰਦਾ ਹੈ ਖਾਲਸਾ ਜੀ ਤੂੰ ਅਨੁਗੁਰ ਗੋਬੀਸ ਨੇ ਸਾਜਿਆ ਸੀ ਜ਼ੁਲਮ ਦੇ ਖਿਲਾਫ ਸੀ ਆਪਣੀ ਸਮਸ਼ੀਰ ਜੁਕਦੇ ਹੋ ਅੱਜ ਮੇਰੀ ਘਰ ਵਾਲੀ ਬ੍ਰਾਹਮਣੀ ਨੂੰ ਉਸਮਾਨ ਖਾਨ ਕਸੂਰ ਦਾ ਹੱਥ ਵਿੱਚ ਚੁੱਕ ਕੇ ਲੈ ਗਿਆ ਹੈ ਕਿਰਪਾ ਕਰੋ ਜੇ ਦਰਬਾਰ ਛੋੜ ਔੜ ਕਰਤ ਜਾऊं ਤੁਹਾਡਾ ਦਰਵਾਜ਼ਾ ਛੜ ਕੋਲ ਮੈਂ ਕਿੱਥੇ ਜਾਵਾਂ ਤੁਮੇ ਮੈਨੂੰ ਸਿਹਤਾ ਮਿਲ ਸਕੇ ਕਿਰਪਾ ਕਰੋ ਤੁਸੀਂ ਉਸਮਾਨ ਖਾਨ ਦੇ ਕੋਲੋਂ ਮੇਰੀ ਧਰਮ ਪੱਤਰੀ ਨੂੰ ਛੜਾ ਕੇ ਮੇਰੇ ਹਵਾਲੇ ਕਰੋ ਦੌਂਦੇ ਹੋਏ ਨੇ ਪ੍ਰਿਆਸ ਕੀਤੀ ਉੱਥੇ ਸਰਦਾਰ ਹਰੀਸ ਸਿੰਘ ਭੰਗੀ ਜੀ ਬੈਠੇ ਨੇ ਸਿਦਾਰ ਜੱਸਾ ਸਿੰਘ ਅਲੂ ਵਾਲੀਆ ਜੀ ਬੈਠੇ ਨੇ ਅਜੇ ਪ੍ਰਸ਼ਾਦਾ ਛਕਣ ਲੱਗੇ ਨੇ ਥਾਲ ਅੱਗੇ ਹੈ ਸਰਦਾਰ ਹਰੀਸ ਸਿੰਘ ਭੰਗੀ ਜੀ ਕਹਿੰਦੇ ਕਿਹਦੇ ਹੁਣੇ ਹੀ ਕਸੂਰ ਤੇ ਹਮਲਾ ਕਰਦੇ ਆਂ ਕੁਝ ਬਾਕੀ ਸਦਾ ਰੱਖਣ ਲੱਗੇ ਉਹ ਸੁਮਾਨ ਖਾਨ ਦੇ ਕੋਲ ਫੌਜਾਂ ਬਹੁਤ ਨੇ ਉਹਦੇ ਕੋਲ ਹਥਿਆਰ ਵੀ ਜਿਆਦੇ ਨੇ ਫੌਜਾਂ ਵੀ ਜਿਆਦੀਆਂ ਨੇ ਥੋੜਾ ਸੋਚ ਸਮਝ ਕੇ ਹਮਲਾ ਕਰੀਏ ਤੇ ਉਸ ਵੇਲੇ ਜਦੋਂ ਕੁਝ ਕਹਿੰਦੇ ਹੁਣੇ ਹਮਲਾ ਕਰੀਏ ਕੁਝ ਕਹਿੰਦੇ ਥੋੜਾ ਸਮਾਂ ਬਾਅਦ ਹਮਲਾ ਕਰਾਂਗੇ ਫਿਰ ਦੁਦਾ ਬਣ ਗਈ ਫਿਰ ਵਿੱਚੋਂ ਗੁਰਸਿੱਖਾਂ ਨੇ ਆਖਿਆ ਚਲੋ ਗੁਰਗ੍ਰੰਥ ਸਾਹਿਬ ਨੂੰ ਪਛਲੇ ਨੇ ਜਦੋਂ ਗੁਰਗ੍ਰਸ ਸਾਹਿਬ ਨੂੰ ਵੇਲੇ ਅੱਗੇ ਕਲਾਬੇ ਦੇ ਦੇਖ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ ਹੁਕਮਨਾਮਾ ਜਦੋਂ ਲਿਆ ਆ ਨਾ ਪਤਾ ਉਹ ਕਨਮਾ ਕਿਹੜਾ ਆ ਬਸੰਤ ਕੀ ਵਾਰ ਮਹੱਲ ਪੰਜਵਾਂ ਪੰਜੇ ਬੱਦੇ ਮਹਾਵਲੀ ਕਰ ਸੱਚਾ ਢੋਆ ਜਦੋਂ ਇਹ ਹੁਕਮਨਾਮ ਆਇਆ ਉਸੇ ਵੇਲੇ ਸਿੱਖਾਂ ਨੇ ਤਿਆਰੀਆਂ ਕਰ ਲਈਆਂ ਕਸੂਰ ਤੇ ਹਮਲਾ ਕੀਤਾ ਉਸਮਾਨ ਖਾਨ ਨੂੰ ਗੁਰਮੁਖੋ ਜੰਗ ਜਹਿਰਾ ਕੇ ਉਹ ਬ੍ਰਾਹਮਣ ਦੀ ਘਰਵਾਲੀ ਨੂੰ ਵਾਪਸ ਲਿਆ ਕੇ ਬ੍ਰਾਹਮਣ ਦੇ ਹਵਾਲੇ ਕੀਤਾ ਵੇਖੋ ਸਮੇ ਸਮੇ ਦੇ ਸਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਪਏ ਨੇ ਪਹਿਲਾਂ ਵੀ ਅਗਵਾਈ ਕਰਦੇ ਸਨ ਅੱਜ ਵੀ ਅਗਵਾਈ ਕਰ ਰਹੇ ਨੇ ਰੰਗੀ ਦੁਨੀਆ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਰਹਿਣਗੇ बस ਸਿੱਖਾ ਤੇਰਾ ਭਰੋਸਾ ਹੋਵੇ ਤੇਰੀ ਸ਼ਰਧਾ ਹੋਵੇ ਤੇਰਾ ਪਿਆਰ ਹੋਵੇ ਮੈਂ ਕਿਵਦਵਾਨ ਨੂੰ ਪੜਦਾ ਬਿਆਸਾ ਕਿਸੇ ਹੋਰ ਧਰਮ ਦਾ ਵਿਦਵਾਨ ਹੈ ਉਹ ਕੀ ਲਿਖਦਾ ਕਹਿੰਦੇ ਮੈਂ ਬਰੇ ਗ੍ਰੰਥ ਪੜੇ ਬੜੀਆਂ ਕਿਤਾਬਾਂ ਪੜੀਆਂ ਜੰਗਲਾਂ ਦੇ ਵਿੱਚ ਭਟ ਗਿਆ ਥਾਂ ਥਾਂ ਤੇ ਗਿਆ ਪਹਾੜਾਂ ਵਿੱਚ ਵੀ ਗਿਆ ਪਰ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਆ ਮੈਨੂੰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਮੈਂ ਥਾਂ ਥਾਂ ਤੇ ਗਿਆ ਥਾਂ ਥਾਂ ਤੇ ਭਟਕਿਆ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਮੇਰਾ ਮਨ ਹਰ ਵੇਲੇ ਕਲਪ ਦਾ ਰਹਿੰਦਾ ਸੀ ਕਹਿੰਦੇ ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਮਲਾਪ ਹੋਇਆ ਉਹਨੇ ਮੈਨੂੰ ਸੁਖਮਣੀ ਸਹਿਜ ਦਾ ਗੁੜਕਾ ਦਿੱਤਾ ਕਹਿੰਦੇ ਜਦੋਂ ਮੈਂ ਸੁਖਮਨੀ ਸਾਹਿਬ ਦੀ ਬਾਣੀ پڑھਦੀ ਸ਼ੁਰੂ ਕੀਤੀ ਸਮਝਣੀ ਸ਼ੁਰੂ ਕੀਤੀ ਤੇ ਕਹਿੰਦੇ ਮੇਰੇ ਅੰਦਰ ਫਿਰ ਆਤਮਿਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਪਵ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਅੰਦਰ ਦੀ ਕਲਪਨਾ ਦੂਰ ਹੋ ਗਈ ਅੰਦਰ ਦਾ ਕਲੇਸ਼ ਦੂਰ ਹੋ ਗਿਆ ਵੀਰੇ ਤਾਂ ਉਹ ਵਿਦਵਾਨ ਪਤਾ ਕੀ ਲਿਖਦਾ ਫਿਰ ਆਪਣੇ ਚੇਲਿਆਂ ਨੂੰ ਕੀ ਕਹਿੰਦਾ ਕਹਿੰਦਾ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਨਾ ਵੇਖੋ ਬਾਣੀ ਨਾਲ ਕਿਨਾ ਪਿਆਰ ਬਹਿ ਗਿਆ ਕਿ ਮੇਰੇ ਚਿਲਿਓ ਜਦੋਂ ਮੇਰੀ ਮੌਤ ਹੋ ਜਾਵੇ ਮੇਰਾ ਸਰੀਰ ਤੁਸੀਂ ਜਦੋਂ ਦਫਨਾਉਣ ਲੱਗੋ ਤਾਂ ਨਾਲ ਇੱਕ ਸੁਖਮੀ ਸਹਦਾ ਗੁਟਕਾ ਸਾਹਿਬ ਵੀ ਰੱਖ ਦਿਓ ਤਾਂ ਕਿ ਇਹ ਸਰੀਰ ਵੀ ਪ੍ਰਵਾਨ ਹੋ ਜਾਵੇ ਕਹੇ ਨਾਨਕ ਜੇ ਸਹੀ ਪ੍ਰਵਾਨ ਹੋਆ ਜਿਨ ਸਤਨੂ ਦਸਿਆ ਚਿੱਤ ਲਾਇਆ ਵੇਖੋ ਗੈਰ ਸਿੱਖ ਦਾ ਕਿਵੇਂ ਗੁਰਬਾਣੀ ਦੇ ਨਾਲ ਪਿਆਰ ਪੈ ਗਿਆ ਗੁਰਬਾਣੀ ਕਿਵੇਂ ਝੋਲੀਆਂ ਭਰਦੀ ਪਈ ਹੈ ਪਗਮ ਵਾਲਿਓ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉਹ ਮਿਆਦਾ ਦੇ ਨਾਲ ਗੁਰੂ ਗੋਬਿੰਦ ਸਿੰਘ ਨੂੰ ਗੁਰਤਾ ਗਾਦੀ ਦਿੱਤੀ ਹੈ ਜਿਸ ਮਿਆਦਾ ਦੇ ਨਾਲ ਗੁਰਨਾਣਕ ਪਾਸ਼ਾ ਨੇ ਗੁਰੂ ਅੰਗਦ ਦੇ ਬਤਾਇਆ ਨੂੰ ਗੁਰਤਾ ਗਾਦੀ ਦਿੱਤੀ ਸੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਬਾਣੀ ਨਾਲ ਪਿਆਰ ਕਰੀਏ ਗੁਰਬਾਣੀ ਦਾ ਓਟ ਆਸਰਾ ਲਈਏ ਗੁਰਬਾਣੀ ਅੱਜ ਵੀ ਝੋਲੀਆਂ ਪੜਦੀ ਪਈ ਹੈ ਇਹ ਗੁਰਬਾਣੀ ਪੜ ਕੇ ਕਈਆਂ ਨੂੰ ਬ੍ਰਹਮ ਗਿਆਨ ਹੋ ਗਿਆ ਕਈਆਂ ਨੂੰ ਬ੍ਰਹਮ ਗਿਆਨ ਹੋ ਰਿਹਾ ਹੈ ਤੇ ਰੇਂਦੀ ਦੁਨੀਆ ਦਾ ਕਈਆਂ ਨੂੰ ਬ੍ਰਹਮ ਗਿਆਨ ਹੋਵੇਗਾ ਬੋਲੇ ਸੋ ਨਿਹਾਲ ਸਤਗੁਰ ਦੇ ਬਚਨ ਨੇ ਤੀਨ ਰੂਪ ਹੈ 모ਹੇ ਕੇ ਸੁਨੋ ਨੰਦ ਜਤ ਲਾਏ ਕਹਿੰਦੇ ਭਾਈ ਨੰਦ ਲਾਲ ਜੀ ਤੀਨ ਰੂਪ ਹੈ 모ਹੇ ਕੇ ਸੁਨੋ ਨੰਦ ਜਤ ਲਾਏ ਨਿਰਗੁਣ ਸਰਗੁਣ ਹੁਣ ਸ਼ਬਦ ਹੈ ਇਹ ਤੁਹੇ ਸਮਝਾਈ ਨਿਰਗੁਣ ਮੇਰਾ ਸੁਸਪੈ ਸਰਗੁਣ ਮੇਰਾ ਸੁਰੂਪ ਹੈ ਗੁਰ ਸ਼ਬਦ ਧੰਤਨ ਗੁਰੂ ਗ੍ਰੰਥ ਸਾਹਿਬ ਜੀ ਨਿਰਗੁਣ ਸਰਗੁਣ ਗੁਣ ਸ਼ਬਦ ਹੈ ਕਹਿ ਤੋਹਿ ਸਮਝਾਏ ਆਓ ਦਾਸ ਦਾ ਮਨ ਹੈ ਗੁਰਮਖੋ ਸਮਾ ਹੋ ਗਿਆ ਹੈ ਇੱਕ ਵਾਰ ਗੁਰ ਗ੍ਰੰਥ ਸਾਹਿਬ ਨੂੰ ਧੰਨ ਗਿਆ ਲਈ ਫਿਰ ਦਾਸ ਵੇ ਸਮਾਪਤੀ ਹੈ ਜੀ ਵੈਸੇ ਅਗਾਂਹ ਜਾਣਾ ਸੀ ਪਰ ਸਮਾ ਗੁਰਮਖ ਹੋ ਚੁੱਕਿਆ ਹੈ ਮੈਂ ਬੜਾ ਜਤਨ ਕੀਤਾ ਕਿ ਸਮੇਂ ਦੇ ਵਿੱਚ ਹੀ ਸਤਿਗੁਰੂ ਦੀ ਸੇਵਾ ਲੈਣ ਸਤਿਗੁਰੂ ਦੀ ਸੇਵਾ ਲਈ ਹੈ ਇੱਕ ਵਾਰ ਗੁਰ ਗ੍ਰੰਥ ਸਾਹਿਬ ਦੇ ਪਿਆਰ ਦੇ ਵਿੱਚ ਅੰਦਰੋਂ ਅਰਦਾਸ ਕਰਿਓ ਸਤਿਗੁਰੂ ਜੀ ਕਿਰਪਾ ਕਰੋ ਸਾਨੂੰ ਵੀ ਤੇ ਸਾਡੇ ਪਰਿਵਾਰ ਨੂੰ ਵੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਗੁਰਬਾਣੀ ਨਾਲ ਜੋੜ ਕੇ ਰੱਖਿਓ ਸਤਿਗੁਰੂ ਜੇ ਸੁੱਖ ਦੇਦਾ ਤੁਜੇ ਅਰਾਦੀ ਦੁੱਖ ਵੀ ਤੁਜੇ ਭਾਈ ਜੇ ਸੁੱਖ ਨੇ ਤਾਂ ਵੀ ਤੇਰਾ ਸ਼ੁਕਰਾਨਾ ਕਰੀਏ ਜੇ ਘਰ 'ਚ ਦੁੱਖ ਆ ਗਏ ਨੇ ਤਾਂ ਵੀ ਤੇਰੇ ਅਗੇ ਅਰਦਾਸ ਕਰਕੇ ਕਿ ਇਹ ਕੋਲੋਂ ਸੁੱਖਾਂ ਦੀ ਪ੍ਰਾਪਤੀ ਕਰੀਏ ਮਹਾਰਾਜ ਜੀ ਆਓ ਪਿਆਰਤ ਬੜੀਏ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਸਾਹਿਬ ਦੀ ਧੰਨ ਹੈ ਗੁਰੂ ਗ੍ਰੰਥ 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 ਸਾਹਿਬ ਦੀ ਧੰਨ ਹੈ ਮੈਂ ਇੱਕ ਬੇਨਤੀ ਕਰਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਨੇਕਾਂ ਕੰਜੂਸੀ ਨਾ ਕਰਿਆ ਕਰੋ ਸਤਿਗੁਰੂ ਦੀ ਬਾਣੀ ਕਹਿੰਦੀ ਤਾਰਿਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਗੁਰੂ ਗ੍ਰੰਥ ਸਾਹਿਬ ਜੀ ਜਿੰਨੀ ਤੁਧਨੋਂ ਧੰਨ ਕਿਹਾ ਤਿੰਨ ਜਮਾ ਨੇਰ ਦਾ ਆਇਆ ਉਹ ਜਮਾ ਦੀ ਕੀ ਮਜਾਲ ਉਹਦੇ ਕੋਲ ਆ ਜਨ ਜਿਨੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਿਤਾ तन है, तन है तन है तन है गुरु ग्रंथ साहिब जी तन है, है तन है तन है गुरु ग्रंथ साहिब जी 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 तन है ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਤਨ ਹੈ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਯੋਗ ਨੇ ਸਤ ਗੁਰ ਦੀ ਸਾ ਸੰਤ ਬਖਸ਼ਣ ਯੋਗ ਹੈ ਦਾਦੀਆਂ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ